ਅੱਜ ਹੁਸ਼ਿਆਰ ਪਰਵੇ ਕੇਪਗਵਰ ਵਾਲੀ ਬਿੱਕੀ ਮਹਾਰਾਜੀ ਦੇ ਪ੍ਰਗਟਵੀਸ ਨੂੰ ਲੈ ਕੇ ਜਥੇਬੰਦੀਆਂ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਅਤੇ ਰੂਟ ਦਾ ਸਮਾਂ ਵੀ ਦੱਸਿਆ ਗਿਆ ਤੁਸੀਂ ਦੇਖ ਰਹੇ ਹੋ ਜਨ ਪੰਜਾਬੀ ਨੂੰ ਇਹਦੀਆਂ ਲਾਈਵ ਤਸਵੀਰਾਂ ਸ਼ਹਿਵਲ ਬਾਲਮੀਕੀ ਅਰਹਨ ਬਾਲਮੀਕੀ ਅੱਜ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ ਸ਼ੁਭਾ ਜਤਾ ਪ੍ਰਤੀ ਤੁਸੀਂ ਸਵਾਲ ਕੀਤਾ ਅਰਜਪ ਜੀ ਵੀ ਛੁੱਟੀ ਨਹੀਂ ਕੀਤੀ ਜਾਂਦੀ ਤਕਰੀਬਨ ਹਰ ਵਾਰ ਛੁੱਟੀ ਹੁੰਦੀ ਹੈ ਅੱਧੀ ਛੁੱਟੀ ਵੀ ਹੁੰਦੀ ਹੈ ਜਿਹੜੀ ਜਿਸ ਦਿਨ ਸ਼ੁਭ ਸ਼ੁਭ ਯਾਤਰਾ ਉਹਦੇ ਅੱਧੀ ਛੁੱਟੀ ਹੁੰਦੀ ਹੈ ਜਿਸ ਦਿਨ ਹੁੰਦੀ ਹੈ ਭਗਵਾਨ ਦਾ ਵਰਕਰ ਰਸਮ ਉਹ ਦਿਨ ਪੂਰੀ ਛੁੱਟੀ ਹੁੰਦੀ ਹੈ ਲੇਕਿਨ ਜਿਹੜੀ ਪ੍ਰਾਈਵੇਟ ਸੰਸਥਾਵਾਂ ਨਹੀਂ ਕਰਨਗੇ ਆਸੀਂ ਇੱਕ ਵਾਰੀ ਆਪ ਜਾ ਕੇ ਮਿਲਾਂਗੇ ਨਹੀਂ ਵੀ ਕਰਨਗੇ ਅਸੀਂ ਹੱਥ ਜੋੜ ਕੇ ਬੇਨਤੀ ਕਰਾਂਗੇ ਅਸੀਂ ਇਕੱਲੇ ਬਾਲਮੀਕ ਸਮਾਜ ਨੇ ਭਗਵਾਨ ਬਾਲਮੀਕ ਮਹਾਰਾਜ ਦਾ ਵਰਕਰ ਰਸਮ ਮਨਾ ਰਿਹਾ ਬਗਵਾਨ ਬਾਲਮੀਕ ਮਹਾਰਾਜ ਦਾ ਵਰਕਰ ਰਸਮ ਸਮੁੱਚਾ ਸਮਾਜ ਮਨਾ ਰਿਹਾ ਆ ਜਿਹੜੇ ਸਮਾਜਿਕ ਜਿੰਨੇ ਵੀ ਸਮਾਜਿਕ ਜਥੇਬੰਦੀਆਂ ਧਾਰਮਿਕ ਜਥੇਬੰਦੀਆਂ ਉਹਨਾਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਤੁਸੀਂ ਆਓ ਆਪਾਂ ਇਕੱਠੇ ਰਲ ਕੇ ਭਗਵਾਨ ਵਾਲਮੀਕ ਮਹਾਰਾਜ ਦਾ ਪਰਕਰ ਰਸਮ ਮਨਾਈਏ ਅਤੇ ਜਿਹੜੀਆਂ ਕੋ ਸਾਡੇ ਤੋਂ ਕੋ ਕਮੀਆਂ ਰਹਿ ਜਾਂਦੀਆਂ ਸਾਡੇ ਤੋਂ ਸਾਡੇ ਬੱਚਿਆਂ ਤੋਂ ਸਾਡੇ ਪਰਿਵਾਰਾਂ ਤੋਂ ਤਾਂ ਅਸੀਂ ਸ਼ਹਿਰ ਵਾਸੀਆਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਉਹ ਅਸੀਂ ਇਕੱਠੇ ਅਸੀਂ ਜਿਸ ਤਰ੍ਹਾਂ ਰਾਮਲੀਲਾ ਅਸੀਂ ਇਕੱਠੇ ਹੋ ਕੇ ਮਨਾਉਂਦੇ ਆਂ ਉਹ ਦਿਵਾਲੀ ਅਸੀਂ ਇਕੱਠੇ ਹੋ ਕੇ ਮਨਾਉਂਦੇ ਆਂ ਵਿਸਾਖੀ ਅਸੀਂ ਇਕੱਠੇ ਹੋ ਕੇ ਮਨਾਉਂਦੇ ਆਂ ਜਨਮ ਜਨਮਸ਼ਟਮੀ ਜਾਈਓ ਇਕੱਠੇ ਇਕੱਠੇ ਮਨਾਨੇ ਕਿਉਂ ਨਾ ਅਸੀਂ ਭਗਵਾਨ ਬਾਲਕਿ ਮਹਾਰਾਜ ਦਾ ਪਰਕਲੋਤਸਬੀ ਇਕੱਠੇ ਇਕੱਠੇ ਮਨਾਈਏ ਅਸੀਂ ਸਾਂਝੀ ਭਾਰਤਾਂ ਦੇ ਨਾਲ ਸਾਰੇ ਸ਼ਹਿਰ ਵਾਸੀਆਂ ਨੂੰ ਸਾਰੇ ਦੇਸ਼ ਵਾਸੀਆਂ ਨੂੰ ਸਾਰੇ ਸਟੇਟ ਵਾਸੀਆਂ ਨੂੰ ਇਹ ਸੰਦੇਸ਼ ਦੇਣਾ ਚਾਹੁੰਦੇ ਹਾਂ ਸੋ ਜਿਹੜੀ ਤੁਸੀਂ ਗੱਲ ਕਹੀ ਹੈ ਇੱਕ ਹੋਰ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ 27 ਤਰੀਕ ਨੂੰ ਪੂਰਾ ਹਿਮਾਚਲ ਦੇ ਵਿੱਚੋਂ ਭਗਵਾਨ ਬਾਲਮੀਕ ਮਹਾਰਾਜ ਜੀ ਦੀ ਰੱਥ ਯਾਤਰਾ ਆ ਰਹੀ ਹੈ ਉਹ 27 ਨੂੰ ਸ਼ਾਮ ਨੂੰ ਪਹੁੰਚੇਗੀ ਤੇ 28 ਨੂੰ ਸਵੇਰੇ ਇੱਥੋਂ ਚੱਲੇਗੀ ਕਿੱਥੇ ਪਹੁੰਚੇਗੀ ਉਹ 27 ਨੂੰ ਸਵੇਰੇ ਸ਼ਾਮ ਨੂੰ ਇੱਥੇ ਆਏਗੀ ਜੀ ਚਲੋ ਹਾਂ ਹਾਂ ਜੀ ਹਾਂ ਜੀ ਪਰਸੋਂ ਜੀ ਜਗ੍ਹਾ ਬਤਾ ਦਿੰਦੇ ਉਹ ਆਏਗੀ ਜੀ ਕਮੇਟੀ ਹਾਲ ਜੀ ਕਮੇਟੀ ਹਾਲ ਆਏਗੀ ਕਮੇਟੀ ਹਾਲ ਤੋਂ ਦੂਜੇ ਦਿਨ ਸਵੇਰੇ ਚੱਲੇਗੀ ਸਾਰੇ ਸ਼ਹਿਰ ਵਾਸੀ ਉਹਨੂੰ ਹੱਥ ਜੋੜ ਕੇ ਵੇਖਤੀ ਆ ਆਸੀਂ ਨਾਲ ਕੇ ਉਹਨਾਂ ਦਾ ਵੀ ਵੈਲਕਮ ਕਰੀਏ ਤੇ ਉਹਨਾਂ ਨੂੰ ਸਹਿਯੋਗ ਦੇਈਏ ਉਹਨਾਂ ਦਾ ਭਰਪੂਰ ਸਵਾਗਤ ਕਰੀਏ ਸਰ ਇਕਤਵਾਰਾ ਮਾਰਾਇ ਦੀ ਸੋਭਾ ਯਾਤਰਾ ਦੀ ਕਰ ਰਹੇ ਆ ਦੂਜੀ ਵਾਰ ਤੇ ਜੇ ਸਾਡੇ ਸਮਾਜ ਦੇਾਰੇ ਤਾਂ ਸਟ੍ਰਾਈਕ ਤੇ ਆ ਥੋੜੇ ਸ਼ਹਿਰ ਦੇ ਵਿੱਚ ਮਾਸਟਰ ਕਿਹਾ ਕਿਦਾ ਦੇ ਕਿ ਇਸ ਤੋਂ ਪਹਿਲਾਂ ਪਹਿਲਾਂ ਸਟ੍ਰਾਈਕ ਕਰਦੇ ਆ ਸਰ ਸਾਡੀ ਬੇਨਤੀ ਤਾਂ ਇਹ ਹੈ ਵੀ ਜਿਹੜੀਆਂ ਸਰਕਾਰਾਂ ਨੇ ਜਾਣ ਬੁੱਝ ਕੇ ਸਾਡੇ ਸਮਾਜ ਨਾਲ ਬਤਿੱਕੀ ਕਰਦੀਆਂ ਪਰ ਜਿਹੜੇ ਸਰਕਾਰਾਂ ਨਹੀਂ ਕਰ ਰਹੀਆਂ ਸਾਡੇ ਸਮਾਜ ਦਾ ਸਾਨੂੰ ਵੀ ਕੋਈ ਸਹੀ ਤਾਂ ਕਿ ਅਸੀਂ ਆਪਣੇ ਬਿਲਕੁਲ ਸਾਡੇ ਮਾਰਾਇ ਦਾ ਰਿਆ ਉਹ ਤਾਂ ਮਤਲਬ ਸਟ੍ਰਾਈਕ ਆ ਕਿ ਉਹ ਸਹਾਰਾ ਆ ਰਿਹਾ ਉਹ ਕੁਝ ਸ਼ਰਾਰਤੀ ਅੰਦਾਜ਼ ਹੀ ਕਰ ਰਹੇ ਆ ਅਸੀਂ ਸ਼ਹਿਰ ਵਾਸੀਆਂ ਨਾਲ ਅਸੀਂ ਸਮਾਜ ਨੂੰ ਵੀ ਹੱਥ ਜੋੜ ਕੇ ਬੇਤੀ ਕਰਦੇ ਜਿਹੜਾ ਇਹ ਅੱਜ ਦਿਨ ਨਿਕਲ ਜਾਣਾ ਚਾਹੀਦਾ ਸੀ ਸਾਡੇ ਨਾਲ ਕਮਲਪ੍ਰੀਤ ਜੀ ਆਗਰ ਤੱਕ ਨਿਆਣਾ ਲਿਆ ਉਹ ਇਹ ਜਿਹੜੀ ਯੂਨੀਅਨ ਇਹ ਕਹਿ ਰਹੀ ਰਾਜਾ ਰਾਜਾ ਜੀ ਆਏ ਆ ਇਹ ਪ੍ਰਧਾਨ ਹੈ ਇਹ ਇਹ ਜਿਹੜੀ ਯੂਨੀਅਨ ਆ ਇਹ 8 ਤਰੀਕ ਤੋਂ ਕਰ ਰਹੀ ਆ ਹੜਤਾਲ ਲੇਕਿਨ ਕੁਝ ਛਲਾਰਤੀਆਂ ਸਰਕਾਰੇ ਅੱਜ ਹੜਤਾਲ ਕਰਕੇ ਬੈਠੇ ਆ ਅਸੀਂ ਚਾਹੁੰਦੇ ਆ ਵੀ ਉਹ ਹੜਤਾਲ ਨਹੀਂ ਹੋਣੀ ਚਾਹੀਦੀ ਸ਼ਹਿਰ ਵਾਸੀ ਆਪਾਂ ਸਹਿਯੋਗ ਸ਼ਹਿਰ ਦਾ ਵੀ ਲੈਣਾ ਨਾ ਸ਼ਹਿਰ ਸਾਡੇ ਸਾਡੇ ਦੇ ਨਾਲ ਆ ਸਾਡੇ ਨਾਲ ਹਰੇਕ ਜਗ੍ਹਾ ਖੜਾ ਹੁੰਦਾ ਪਰ ਅਸੀਂ ਸ਼ਹਿਰ ਵਾਸੀ ਉਹਨੂੰ ਵੀ ਨਾਲ ਲੈ ਕੇ ਚੱਲਣਾ ਚਾਹੀਦਾ ਸੋ ਜਿਹੜਾ ਗੰਦ ਪਿਆਇਆ ਵਾ ਉਹ ਜੇ ਪਾਣਾ ਹੀ ਆ ਨਾ ਤੇ ਜਿਹੜੇ ਲੀਡਰ ਜਿਹੜੇ ਤੁਹਾਡਾ ਕਹਿਣਾ ਨਹੀਂ ਮੰਨ ਉਹਨਾਂ ਦੇ ਘਰਾਂ ਦੇ ਮੋਰੇ ਪਾਓ ਜਿਹੜੇ ਪੋਲਿਟਿਕਲ ਬੰਦੇ ਜਿਹੜੇ ਅਫਸਰ ਹੈ ਤੁਹਾਡਾ ਕਹਿਣਾ ਨਹੀਂ ਮੰਨਦੇ ਉਹਨਾਂ ਦੇ ਮੋਰੇ ਪਾਓ ਉਹਨਾਂ ਦੇ ਘਰਾਂ ਦੇ ਮੋਰੇ ਤਾਂ ਸਾਫ ਸਫਾਈ ਆ ਤੇ ਸ਼ਹਿਰ ਵਾਸੀ ਉਹਨਾਂ ਸੀ ਗੰਦਗੀ ਦੇ ਵਿੱਚ ਘੁਮਾਰੇ ਸੋ ਮੈਂ ਵੀ ਹੱਥ ਜੋੜ ਕੇ ਕਹਿੰਦੀ ਸ਼ਰਾਹਤੀ ਅੰਸਰ ਇਹੀ ਆ ਸੋ ਮੈਂ ਸਮਝਦਾ ਅੱਜ ਇਹਦੇ ਜ਼ਿੰਮੇਵਾਰ ਜਿਹੜੇ ਆ ਇੱਥੇ ਦੇ ਐਮਐਲਏ ਸਾਹਿਬ ਹੈ ਉਹਨੂੰ ਨੇ ਬਦਲ ਸਾਡੇ ਸ਼ਹਿਰ ਦੇ ਵਿੱਚ ਗੰਦ ਪੈ ਰਿਆ ਉਹ ਕਿਉਂ ਨਹੀਂ ਸਹਿਯੋਗ ਕਰਦੇ ਉਹ ਕਿਉਂ ਨਹੀਂ ਸਾਥ ਦਿੰਦੇ ਜਿਸ ਦਿਨ ਵੋਟਾਂ ਲੈਣੀਆਂ ਹੁੰਦੀਆਂ ਹੁੰਦੀਆਂ ਮਾਲਵੀ ਕੁਮਾਰਾ ਜੀ ਦੇ ਨਾਂ ਦੇ ਅੱਜ ਫਲੈਕਸ ਵੀ ਲਾਇਆ ਕੈਫੈ ਦਾ ਫਲੈਕਸ ਲਾਉਂਦਾ ਦਸਾਂ ਦੇ ਦੀ ਬਧਾਈ ਭਗਵਾਨ ਮਾਲਵੀ ਕੁਮਾਰਾ ਦੇ ਪਰ ਕਦੋਂ ਸਭ ਦੀ ਕਾਜੀ ਬਧਾਈ ਤੁਸੀਂ ਦੇ ਰਹੇ ਬਧਾਈ ਤਾਂ ਤੁਸੀਂ ਤਾਜ਼ਾ ਦਿਓ ਜੇ ਆਪਾਂ ਸ਼ਹਿਰ ਨੂੰ ਸਾਫ਼ ਸੁਥਰਾ ਰੱਖੀਏ ਸ਼ਹਿਰ ਨੂੰ ਤਾਂ ਸਾਫ਼ ਸੁਥਰਾ ਨਹੀਂ ਰੱਖਦੇ ਤੁਸੀਂ ਸਾਡੇ ਨਾਲ ਸਵਾਲ ਕਰਦੇ ਤੁਹਾਡਾ ਬਹੁਤ ਵਧੀਆ ਸਵਾਲ ਹੈ ਪਰੰਤੂ ਤੁਸੀਂ ਉਹਨੂੰ ਵੀ ਜਾ ਕੇ ਐਮਐਲ ਨੂੰ ਪੁੱਛੋ ਕਿ ਤੂੰ ਤੇਰੇ ਸ਼ਹਿਰ ਦੇ ਵਿੱਚ ਅੱਜ ਐਡਾ ਵੱਡਾ ਕਿੱਡਾ ਵੱਡਾ ਦਸਹਿਰਾ ਦਾ ਪਰਬ ਹੈ ਕਿੱਡਾ ਵੱਡਾ ਭਗਵਾਨ ਵਾਲੀ ਨੂੰ ਵਾਲਾ ਦਾ ਪਰਬ ਹੈ ਜਿਹੜਾ ਆਈ ਕੈਪੀਓ ਤੇ ਬੈਠੇ ਆ ਲੋਕਲ ਬਾਡੀ ਮੰਤਰੀ ਸ਼ਹਿਰ ਬਣ ਰਹੀ ਹੈ ਲੋਕਲ ਬਾਡੀ ਦੀ ਬਾਅਦ ਚ ਉਹਦੀ ਜ਼ਿੰਮੇਵਾਰੀ ਬਾਅਦ ਚ ਪਰੰਤੂ ਪਰੰਤੂ ਪਹਿਲੀ ਜ਼ਿੰਮੇਵਾਰੀ ਹੈ ਇਲਾਕੇ ਦੀ ਉਹ ਜਿਹੜਾ ਮੇਰੇ ਇਲਾਕੇ ਚ ਨਹੀਂ ਉਹ ਇਥੇ ਇਹ ਰਹੇ ਗਵਰਨਰ ਨੇ ਇਹ ਕਹਿ ਰਹੇ ਆ ਕਿ ਇਹ ਬਦਲ ਹੈਗਾ ਗੰਦ ਪਿਆ ਉਹ ਕਿਉਂ ਨਹੀਂ ਪਤਾ ਜੀ ਪਰ ਮੈਂ ਸਮਝਦਾ ਜਿਹੜੇ ਲੋਕ ਜਿਹੜੇ ਲੋਕ ਇਹ ਸਾਰੇ ਸ਼ਹਿਰ ਦੇ ਲੋਕ ਉਹਨੂੰ ਜੱਜ ਕਿਉਂ ਨਹੀਂ ਕਹਿੰਦੇ ਅਸੀਂ ਤਾਂ ਹਾਜ਼ਰ ਪਰੰਤੂ ਇਹ ਗੱਲ ਜੋ ਹੋ ਰਿਹਾ ਸ਼ਹਿਰ ਦਾ ਬਹੁਤ ਬੁਰਾ ਹਾਲ ਹੋ ਰਿਹਾ ਨਾ ਮੇਅਰ ਨੂੰ ਪਤਾ ਮੈਂ ਐਮਐਲਏ ਨੂੰ ਪਤਾ ਨਾ ਐਫਪੀ ਸਾਹਿਬ ਨੂੰ ਪਤਾ ਕਿਸੇ ਨੂੰ ਵੀ ਨਹੀਂ ਪਤਾ ਲੋਕਲ ਵਾਲੀ ਮੰਤਰੀ ਹੈ ਉਹ ਉਹ ਕਹਿੰਦੇ ਇਹ ਐਮਐਲਏ ਸਾਹਿਬ ਕਹਿੰਦੇ ਸਾਡੇ ਸ਼ਹਿਰ ਤੇ ਦਖਲ ਨਾ ਦਿਓ ਫਿਰ ਦਖਲ ਨਾ ਦੇਣਗੇ ਤਾਂ ਫਿਰ ਸ਼ਹਿਰ ਦੀ ਸੁਭਾਈ ਕਿੱਦਾਂ ਹੋਏਗੀ ਹੁਣਾਂ ਜੀ ਕੂਰਤਲੇ ਜਿਹੜਾ ਹੈਗਾ ਯਾਰ Hindu ਧਾਰਮਿਕ ਜਿਹਦੇ ਬੰਦੀਆ ਤੇ ਬਾਲੀਕ ਸਮਾਜ ਦੇ ਲੋਕਾਂ ਨੇ ਜਿਹੜਾ ਹੈਗਾ ਇਕੱਠ ਕਰਕੇ ਸ਼ੋਭਾ ਯਾਤਰਾ ਵਗੈਰਾ ਜਿਹੜਾ ਪ੍ਰੋਗਰਾਮ ਹੈਗਾ ਆ 2 ਦਿਨ ਸਫਾਈ ਦਾ ਪ੍ਰਾਰambh ਜਿੱਥੇ ਆਇਆ ਤੇ ਤੁਹਾਡੇ ਸਮਾਜ ਵਿੱਚ ਕੀ ਜਿਆਦਾ ਨਹੀਂ ਕੋਈ ਵਿਚਾਰ ਆਇਆ ਕਿ ਆਪਾਂ ਸ਼ੋਭਾ ਯਾਤਰਾ ਜਿਹੜਾ ਹੈਗਾ ਆ ਉਦੋਂ ਜਿਹੜੇ ਸਫਾਈ ਕੰਮ ਤੋਂ ਬਰਾਸਟਰ ਉੱਤੇ ਸਾਫ਼ ਕਰੀਏ ਤੁਹਾਡਾ ਤੁਹਾਡਾ ਸਵਾਲ ਬਹੁਤ ਅੱਛਾ ਹੈ ਸ਼ੋਭਾ ਯਾਤਰਾ ਤੋਂ ਪਹਿਲੇ ਜਿਹੜਾ ਸਾਡਾ ਸ਼ੋਭਾ ਯਾਤਰਾ ਦਾ ਰੂਟ ਹੋਏਗਾ ਜੇ ਸਾਡੇ ਸਮਾਜ ਦੇ ਜਿਹੜੇ ਸਫਾਈ ਸੇਵਕਾ ਉਹ ਨਹੀਂ ਸਫਾਈ ਕਰਨਗੇ ਅਸੀਂ ਆਪ ਝਾੜੂ ਚੱਕ ਕੇ ਸਭ ਤੋਂ ਪਹਿਲੇ ਅਸੀਂ ਸਫਾਈ ਕਰਾਂਗੇ ਬਾਅਦ ਚ ਸਫਾਈ ਹੋਊਗੀ ਅਸੀਂ ਜ਼ਰੂਰ ਕਰਾਂਗੇ ਜੇ ਉਹ ਜਿਹੜਾ ਸਾਡਾ ਸ਼ੋਭਾ ਯਾਤਰਾ ਦਾ ਰੂਟ ਹੈ ਉਥੇ ਅਸੀਂ ਖੁਦ ਕਰਾਂਗੇ ਮੈਂ ਸਮਝਣਾ ਜਿਸ ਤਰ੍ਹਾਂ ਤੁਸੀਂ ਗੱਲ ਕਹੀ ਆ ਉਹ ਮੈਂ ਸ਼ਹਿਰ ਵਾਸੀਆਂ ਨੂੰ ਬੇਨਤੀ ਕਰਦਾ ਕੱਲ ਨੂੰ ਭਗਵਾਨ ਰਾਮਚੰਦਰ ਜੀ ਦਾ ਵਰਹਾ ਆ ਬਹੁਤ ਵੱਡਾ ਉਪ ਪਰੋਵ ਹੈ ਹੋ ਅਦਰ ਸਾਹਿਬ ਅਸੀਂ ਸਾਰੇ ਅਸੀਂ ਝਾੜੂ ਚੱਕਦੇ ਹਾਂ ਸਾਡੇ ਨਾਲ ਚਲੋ ਅਸੀਂ ਝਾੜੂ ਜਿੱਥੇ ਭਗਵਾਨ ਰਾਮਦੇਵ ਜੀ ਦੀ ਵਿਵਾਦ ਸ਼ੋਭਾ ਯਾਤਰਾ ਨਿਕਲਦੀ ਹੈ ਉਹ ਮੋਰਮੋਰ ਅਸੀਂ ਝਾੜੂ ਮਾਰਦੇ ਹਾਂ ਬੰਦੂ ਬੋਲੋ ਇਹ ਜਿਹੜੇ ਐਮ ਐਲ ਏ ਜਾਂ ਐਮ ਪੀ ਆ ਜਾਂ ਕੋਈ ਵੱਡੇ ਲੀਡਰ ਆ ਇਹ ਕੀ ਕਰਦੇ ਪਹਿਲੇ ਜਿੱਥੇ ਸਫਾਈ ਹੁੰਦੀ ਜਿਸ ਦਿਨ 2 ਅਕਤੂਬਰ ਹੋਣੀ ਆ ਜਿੱਥੇ ਸਫਾਈ ਹੁੰਦੀ ਉੱਥੇ ਝਾੜੂ ਜਾ ਕੇ ਮਾਰਨਾ ਖਲ ਨਹੀਂ ਫੋਟੋ ਖਿਚਾਣੀ ਆ ਕਦੀ ਇਹਨਾਂ ਨੇ ਸੁੰਦਰ ਨਗਰ ਜਾ ਕੇ ਸਫਾਈ ਕੀਤੀ ਕਦੀ ਬਲਬੀਰ ਕਲੋਨੀ ਜਾ ਕੇ ਸਫਾਈ ਕੀਤੀ ਕਦੀ ਅੱਜਵਾਲ ਜਿੱਥੇ ਦੰਦ ਪਿਆ ਉਸ ਤੋਂ ਸਫਾਈ ਕੀਤੀ ਤੁਸੀਂ ਵਾਈਟੌਥੇ ਜਾ ਕੇ ਕਰਦੇ ਜਿੱਥੇ ਗੰਦ ਹੈ ਹੀ ਨਹੀਂ ਜਮਾਲ ਰੋਡ ਤੋਂ ਸਫਾਈ ਕਰ ਲੈਣੀ ਮਾਲ ਰੋਡ ਤੇ ਸਫਾਈ ਕਰ ਲੈਣੀ ਕਿੱਥੇ ਸਫਾਈ ਕਰਦੀ ਹੈ ਸਾਡੀ ਤਾਂ ਹੱਥ ਜੋੜ ਕੇ ਬੇਨਤੀ ਆ ਜੇ ਸਫਾਈ ਕਰਨੀ ਤਾਂ ਗੰਦੀ ਜਗ੍ਹਾ ਤੋਂ ਸਫਾਈ ਕਰੋ ਸਾਫ਼ ਜਗ੍ਹਾ ਨੂੰ ਸਾਫ਼ ਕਰਨ ਦਾ ਕੋਈ ਫਾਇਦਾ ਨਹੀਂ ਠੀਕ ਹੈ ਇਹਦਾ ਮਤਲਬ ਕਿ ਡਿਪਾਰਟਮੈਂਟ ਦੇ ਲਈ ਸਫਾਈ ਕਰਨੀ ਕਰ ਰਹੇ ਨਹੀਂ ਵੀ ਕਾਫੀ ਨਹੀਂ ਹੈ ਇੰੀਆਂ ਰੋਡਾਂਾਂ ਦੀ ਜਿਹੜੀਆਂ ਸਰਕਾਰ ਦੇ ਉੱਪਰ ਜਿਹੜਾ ਹੈ ਧਿਆਨ ਦੇਣਾ ਇਹ ਜੋ ਸਫਾਈ ਦਾ ਨੌਕਰੀ ਤੈਅ ਹੋਏਗੀ ਜੀ ਉਹਨਾਂ ਨੂੰ ਪੂਰੇ ਜਿਹੜੇ ਲੈ ਕੇ ਆਉਂਦੇ ਨੇ ਸਫਾਈ ਕਰਮਚਾਰੀ ਵਾਲੇ ਕੰਮ ਕਰਨ ਚਲੇਗੀ। ਹਰ ਸਫਾਈ ਕਰਨ ਵਾਸਤੇ ਸਫਾਈ ਕਰਮਚਾਰੀ ਨਾ ਤਾਂ ਉਹਨਾਂ ਨੂੰ ਪ੍ਰੋਪਰ ਜੀ ਪੂਰੀ ਤਨਖਾਹ ਮਿਲਦੀ ਤੇ ਇੱਕ ਅਫਸਰ ਨੂੰ ਪਹਿਲੇ ਦਿਨ ਤਿੰਨ ਤਰੀਕ ਹੋ ਜਾ ਤਾਂ ਉਹਨੂੰ ਦੌੜੋਂ ਭਜਾਇਆ ਜਾਂਦੀ ਵੀ ਸਾਰੀ ਸਾਡੇ ਜਿਹੜੇ ਸਫਾਈ ਸੇਵਕ ਹੈ ਉਹਨਾਂ ਦਾ 1.5 ਮਹੀਨਾ 3 ਤਿੰਨ ਮਹੀਨੇ ਚਾਰ ਤਰ ਮਿਲੇ ਤਾਂ ਨਾਲ ਮਿਲਦੀ ਉਹਨਾਂ ਦਾ ਪਤਾ ਨਹੀਂ ਕਿ ਯਾਰ ਕਿੱਥਾ ਜਿਹੜਾ ਅੱਜ ਇਹ ਹੜਤਾਲ ਚੱਲੀ ਹੈ ਉਹ ਜਿਹੜੇ ਲੋਕਾਂ ਦੇ ਘਰਾਂ ਦੇ ਵਿੱਚ ਕੂੜਾ ਇਕੱਠਾ ਕਰਦੇ ਆ ਉਹਦੇ ਚੋਂ ਜਿਹੜੇ ਲੋਕਾਂ ਤੋਂ 40 40 50 50 ਰੁਪਏ ਲੋਕਾਂ ਦੇ ਘਰਾਂ ਚੋਂ ਲੈਂਦੇ ਜੇ ਤਨਖਾਹ 10 ਦਿਨ ਲੇਟ ਹੋ ਜਾਏ ਤਾਂ ਉਹਦੇ ਨਾਲ ਗੁਜ਼ਾਰਾ ਹੋ ਜਾਂਦਾ ਉਹਦੇ ਨਾਲ ਬੱਚਿਆਂ ਦੀ ਪੜ੍ਹਾਈ ਉਹ ਘਰ ਦਾ ਲੰਗਰ ਪਾਣੀ ਦਾ ਇੰਤਜ਼ਾਮ ਹੋ ਜਾਂਦਾ ਤੋਂ ਮੈਂ ਸਮਝਦਾ ਸਰਕਾਰ ਜਾਦਾ ਉਹਨਾਂ ਦੇ ਜਿੱਤਣਾ ਇੱਕ ਕਰ ਅਸੀਂ ਇਹਨੇ ਕਰੋ ਠੇਕੇਦਾਰੀ ਕਰੋ ਪਰੰਤੂ ਜਿਹੜੇ ਬੰਦੇ ਰੱਖੇ ਹੋਇਆ ਉਹਨਾਂ ਨੂੰ ਐਡਜਸਟ ਕਰੋ ਪੱਕੇ ਕਰ ਦਿਓ ਉਨੇ ਤਾਂ ਨਾਮ ਬੁਲਾ ਦਿਓ ਤੇ ਕਰ ਦਿਓ ਇਹ ਸਵਾਲ ਨਾ ਤੁਹਾਡਾ ਜਿਹੜਾ ਪੈਸੇ ਸਵਾਲ ਦੀ ਜਾਂ ਉਹ ਜਵਾਬ ਦੀ 6 ਮਹੀਨੇ ਦੇ ਵਿੱਚ ਅੱਜ ਸਾਰਾ ਗਰਾਉਂਡ ਹੈ ਨਾ ਸਾਰਾ ਗਰਾਉਂਡ ਦੇ ਤੁਸੀਂ ਕੌਸ਼ਲਾ ਵੀ ਜਾ ਦੇਖੋ ਕੀ ਹਾਲ ਹੈ ਰੋਡ ਟੁੱਟਾ ਹੈ ਉੱਥੇ ਤਾਂ ਸਪਾਇ ਉਹ ਸਪਾਇ ਨਹੀਂ ਹੋ ਰਹੀ ਉੱਥੇ ਕੋਈ ਰੋਡ ਨਹੀਂ ਬਣ ਰਹਾ ਉਹ ਮਾਲ ਰੋਡ ਦਾ ਇੱਥੇ ਜਿਹੜੇ ਸਹੀ ਸੀਗਾ ਕਚੇਰੀ ਤੋਂ ਪੰਨੇ ਸ਼ਿਮਲਾ ਪਹਾੜੀ ਤੋਂ ਪਿਛਲੇ ਪਾਸੇ ਸਾਰਾ ਵਧੀਆ ਸੀ ਉਹ ਪੱਟੀਆਂ ਰੱਖ ਦਿੱਤਾ ਉਹਨੂੰ ਕਿਉਂ ਪੱਟਿਆ ਫਿਰ ਆਪਣੀਆਂ ਕਮਿਸ਼ਨਾਂ ਵਾਸਤੇ ਪੱਟ ਦਿੱਤਾ ਉਹ ਤੇ ਈ ਕਰੋੜ ਰੁਪਈਆ ਲੱਗਦਾ 50 ਲੱਖ ਲੱਗ ਰਹੀ ਹੈ ਜੀ ਨਹੀਂ ਮੇਰੇ ਕਹਿਣ ਦਾ ਭਾਵ ਇਹ ਤੇ ਕਿਉਂ ਜੇ ਆ ਅੱਜ ਹੈ ਦੇ ਦਸਾਇਦਾ ਗਰਾਊਂਡ ਹੈ ਇਹਦੇ ਆਲੇ ਦੁਆਲੇ ਪਹਿਲਾਂ ਕਰੋ ਉਦੋਂ ਬਾਅਦ ਵੀ ਹੋ ਜਾਊਗਾ ਨਹੀਂ ਕਿਤੇ ਨਾਲੇ ਕੋਈ ਪ੍ਰਾਈਵੇਟ ਕੰਪਨੀ ਬਣਾਵਾ ਰਹੀ ਹੈ ਕੁਝ ਵੀ ਬਣਾ ਰਿਹਾ ਜੀ ਪਰ ਹੈ ਤਾਂ ਗਲਤ ਹੈ ਨਾ ਜੀ ਚਾਹੇ ਪ੍ਰਾਈਵੇਟ ਕੰਪਨੀ ਬਣਾਵੇ ਪਰ ਬਣਾਵੇ ਇਹ ਇਹ ਕਿਉਂ ਨਹੀਂ ਹੁੰਦਾ ਵੀ ਆਪਾਂ ਜੋ ਜੇ بارش ਪਈ ਹੈ ਸਾਰੇ ਰੋਡਾਂ ਤੇ ਪਈਆਂ ਸ਼ਹਿਰ ਦੇ ਜਿਹੜੇ ਜਿਹੜੇ ਹਾਈਵੇਅ ਆ ਉਹ ਕਿਉਂ ਟੁੱਟੇ ਸ਼ਹਿਰ ਦੇ ਰੋਡ ਕਿਉਂ ਟੁੱਟੇ ਕਾਨਫਰੰਸ ਦਾ ਯੋਜਨ ਕੀਤਾ ਗਿਆ ਜੋ ਕਿ ਪਰਮ ਪਿਤਾ ਪਰਮਾਤਮਾ ਤ੍ਰਿਕਾਲਦਰਸ਼ੀ ਸ੍ਰਿਸ਼ਟੀ ਕਰਤਾ ਭਗਵਾਨ ਵਾल्ਮੀਕੀ ਦੇਵਾਨ ਜੀ ਦਾ 7 ਅਕਤੂਬਰ ਨੂੰ ਜੋ ਪਾਵਨ ਪ੍ਰਗਟ ਦਿਵਸ ਆ ਰਿਹਾ ਉਸ ਦੇ ਸਬੰਧ ਵਿੱਚ ਆਪ ਸਭ ਦੇਸ਼ ਵਾਸੀਆਂ ਨੂੰ ਸਮੂਹ ਸੰਗਤਾਂ ਨੂੰ ਪਹਿਲਾਂ ਤਾਂ ਲੱਖ ਲੱਖ ਮੁਬਾਰਕਬਾਦ ਔਰ ਜਿਹੜੀ 7 ਅਕਤੂਬਰ ਨੂੰ ਉਹਦੇ ਸਬੰਧ ਵਿੱਚ ਜਿਹੜੀ 6 ਅਕਤੂਬਰ ਨੂੰ ਜਿਹੜੀ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ ਉਸ ਦੇ ਸਬੰਧ ਦੇ ਵਿੱਚ ਅੱਜ ਜਿਹੜੀ ਇਹ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ ਤੇ ਸ਼ੋਭਾ ਯਾਤਰਾ ਸਮੂਹ ਬਾਲਮਿਕਨ ਸਮਾਜ ਸਮੂਹ ਸੰਗਠਨ ਇਕੱਠੇ ਹੋ ਕੇ ਬਾਲਮੀਕੀ ਸਭਾ ਦੇ ਅਨੁਮਾਈਟ ਅੱਜ ਜਿਹੜੀ ਇਹ ਸ਼ੋਭਾ ਯਾਤਰਾ ਦੀ ਜਿਹੜੀ ਪ੍ਰੈਸ ਕਾਨਫਰੰਸ ਹੋ ਰਹੀ ਆ ਤੇ ਔਰ ਜਿਹੜੀ ਸ਼ੋਭਾ ਯਾਤਰਾ ਵਾ ਇਹ 6 ਤਰੀਕ ਦਿਨ ਸੋਮਵਾਰ ਨੂੰ 4 ਵਜੇ ਜਿਹੜੀ ਆ ਸ਼ਹੀਦ ਉਧਮ ਸਿੰਘ ਪਾਰਕ ਤੋਂ ਸ਼ੁਰੂ ਕੀਤੀ ਜਾਵੇਗੀ ਔਰ ਉਧਮ ਸਿੰਘ ਪਾਰਕ ਤੋਂ ਬੱਸ ਸਟੈਂਡ ਬੱਸ ਸਟੈਂਡ ਤੋਂ ਕਮਾਲਪੁਰ ਚੌਂਗ ਭਗਵਾਨ ਵਾਲਮੀਕੀ ਚੌਕ ਫਿਰ ਨਰੈਣ ਨਗਰ ਪ੍ਰਤਾਪ ਚੌਕ ਇਹ ਹੁੰਦੇ ਹੋਏ ਕਣਕ ਮੰਡੀ ਕਨਕ ਮੰਡੀ ਤੋਂ ਜਿਹੜੀ ਇਹ ਪ੍ਰੈਸ ਕਾਨਫਰੰਸ ਹੈ ਇਹ ਜਿਹੜੀ ਘੰਟਾ ਘੜ ਦੇ ਵਿੱਚ ਸਮਾਪਤ ਕੀਤੀ ਜਾਵੇਗੀ ਔਰ ਇਸ ਦੇ ਨਾਲ ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਣੀ ਚਾਹਨਾ ਵੀ ਇਸ ਦੇ ਸਬੰਧ ਵਿੱਚ ਜੋ ਸਮੂਹ ਜਥੇਬੰਦੀਆਂ ਨੇ ਇੱਕ ਫੈਸਲਾ ਲਿਆ ਕਿ ਜਿਹੜਾ ਭਗਵਾਨ ਵਾਲਮੀਕੀ ਚੌਕ ਉਰ ਹੈਗਾ ਜਿੱਥੇ ਪਰਮਪਿਤਾ ਪਰਮਾਤਮਾ ਦੀ ਜਿਹੜੀ ਪ੍ਰਤਿਮਾ ਵਾ ਉਸ ਨੂੰ ਖੂਬ ਫੁੱਲਾਂ ਦੇ ਨਾਲ ਸਜਾਇਆ ਜਾਵੇਗਾ ਔਰ ਉੱਥੇ ਇੱਕ ਸਪੈਸ਼ਲ ਸਟੇ ਲਗਾਈ ਜਾਵੇਗੀ ਜਿੱਥੇ ਜਿੰਨੇ ਵੀ ਆਏਗੇ ਜਿੰਨੇ ਵੀ ਸਾਡੇ ਵੀਆਈਪੀ ਸਮਾਜਿਕ ਧਾਰਮਿਕ ਰਾਜਨੀਤਿਕ ਜਥੇਬੰਦੀਆਂ ਦੇ ਆਗੂ ਜਿੰਨੇ ਵੀ ਆਣਗੇ ਉੱਥੇ ਸਨਮਾਨ ਸਮਾਰੋਹ ਜਿਹੜਾ ਕੀਤਾ ਜਾਵੇਗਾ ਕੋਈ ਵੀ ਸਨਮਾਨ ਜਿਹੜਾ ਉਹਨਾਂ ਦਾ ਅਸੀਂ ਜਿਹੜੀ ਚਲਦੀ ਸ਼ੋਭਾ ਯਾਤਰਾ ਦੇ ਵਿੱਚ ਨਹੀਂ ਕਰਾਂਗੇ ਔਰ ਇਹ ਸ਼ੋਭਾ ਯਾਤਰਾ ਹਰ ਸਾਲ ਬੜੀ ਧੂਮ ਧਾਮ ਦੇ ਨਾਲ ਮਨਾਈ ਜਾਂਦੀ ਹੈ ਇਸ ਸਾਲ ਵੀ ਜਿਹੜੀ ਹੈ ਬੜੇ ਧੂਮ ਧਾਮ ਨਾਲ ਮਨਾਈ ਜਾਵੇਗੀ ਔਰ ਸਾਡੀ ਸ਼ਾਸਨ ਔਰ ਪ੍ਰਸ਼ਾਸਨ ਨੂੰ ਅਪੀਲ ਆ ਵੀ ਉਸ ਦਿਨ ਵਾਸਤੇ ਖਾਸ ਤੌਰ ਤੇ ਜਿਹੜੀ ਪਵੰਧ ਪ੍ਰਬੰਧਵਾ ਉਹ ਖਾਸ ਤੌਰ ਤੇ ਵਧੀਆ ਤਰੀਕੇ ਨਾਲ ਸੁਚਾਰੂ ਢੰਗ ਨਾਲ ਕੀਤੇ ਜਾਣੇ ਚਾਹੀਦੇ ਕਿਉਂਕਿ ਹਰ ਵਾਰ ਪ੍ਰਸ਼ਾਸਨ ਸਾਡੇ ਨਾਲ ਮੀਟਿੰਗ ਦਾ ਕਰ ਲੈਂਦਾ ਪਰ ਕਰਕੇ ਉੱਤੇ ਖਰੇ ਨਹੀਂ ਉਤਰਦੇ ਇਸ ਕਰਕੇ ਸਾਡੀ ਅਪੀਲ ਆ ਪ੍ਰਸ਼ਾਸਨ ਨੂੰ ਵੀ ਔਰ ਸ਼ਾਸਨ ਨੂੰ ਵੀ ਅਸੀਂ ਜਲਦੀ ਜਿਹੜਾ ਅੱਜ ਡੀਸੀ ਸਾਹਿਬ ਔਰ ਮਾਨਯੋਗ ਜਿਹੜੇ ਸਾਡੇ ਐਸਐਸਪੀ ਸਾਹਿਬ ਨੇ ਸ਼ਹਿਰਪੁਰ ਸੰਦੀਪ ਮਲਕ ਜੀ ਉਹਨਾਂ ਨੂੰ ਮੰਗ ਪੱਤਰ ਦਵਾਂਗੇ ਔਰ ਆਪਣੀ ਜਿਹੜੀ ਮੰਗ ਹੈ ਉਹਨਾਂ ਦੇ ਅੱਗੇ ਰੱਖਾਂਗੇ ਧੰਨਵਾਦ ਜੀ ਬਾਕੀ ਇਹ ਕਿ ਇਦਾਂ ਆਪਣੀਆਂ ਅਲੱਗ-ਅਲੱਗ ਵਿੱਥਵੰਦੀਆਂ ਨੂੰ ਲੱਗਦਾ ਨਹੀਂ ਇਕੱਠੇ ਕਰਕੇ ਇੱਕ ਮੰਚ ਤੇ ਸਾਰਿਆਂ ਨੂੰ ਹੋਣਾ ਚਾਹੀਦਾ ਮੈਡਮ ਦਾਦਾ ਸਾਡਾ ਸੀਨ ਇੱਕ ਹੀ ਹੈ ਜੀ ਪਰਪਲ ਵੀ ਸਾਡਾ ਇੱਕ ਹੈ ਦੇਖੋ ਪਰਮਾਤਮਾ ਦਾ ਦਿਨ ਜਿਹੜਾ ਵਾ ਇੱਕ ਹੀ ਮਨਾਉਣਾ ਚਾਹੀਦਾ ਪਰ ਕੁਝ ਲੋਕਾਂ ਦੀ ਸੋਚ ਸੇਮ ਨਹੀਂ ਹੁੰਦੀ ਕਿਉਂਕਿ ਸਾਡਾ ਕਿਸੇ ਨਾ ਮਨ ਭੇਦ ਹੋ ਸਕਦਾ ਮਤ ਭੇਦ ਨਹੀਂ ਹੈ ਉਹ ਪਤਾ ਨਹੀਂ ਕੀ ਉਹਨਾਂ ਦੇ ਵਿਚਾਰ ਆ ਕੀ ਨਹੀਂ ਹੈ ਕਿਉਂ ਇਦਾਂ ਕਰ ਰਹੇ ਹੈ ਪਰ ਜੇ ਤੁਸੀਂ ਦੇਖ ਰਹੇ ਹੈ ਜਿੰਨੇ ਸਮਾਜ ਦੇ ਆਗੂ ਆ ਸਾਰੇ ਇਥੇ ਜਿਹੜੇ ਮੇਨ ਆ ਤੁਸੀਂ ਵੀ ਜਾਨੂ ਆ ਤੁਸੀਂ ਇਸੇ ਸ਼ਹਿਰ ਦੇ ਅਸੀਂ ਵੀ اسی ਸ਼ਹਿਰ ਦੇ ਆ ਔਰ ਸਾਰੇ ਹੀ ਇੱਕ ਇਕੱਠੇ ਹੋ ਕੇ ਇੱਥੇ ਬੈਠੇ ਆ ਕੁਝ ਲੋਗ ਵਾ ਜਿਹੜੇ ਸ਼ਰਾਰਤੀ ਅੰਸਰ ਹੁੰਦੇ ਹੀ ਆ ਹਰੇਕ ਸਮਾਜ ਦੇ ਵਿੱਚ ਹੁੰਦੇ ਆ ਪਰ ਨਹੀਂ ਅਸੀਂ ਜਿਹੜੇ ਲੋਗ ਵਾਂ ਅਸੀਂ ਸਮਾਜ ਇੱਕ ਵਾਰ ਇਹ ਚ ਜ਼ਰੂਰੀ ਨਹੀਂ ਵਾਲਮੀਕਨ ਸਮਾਜ ਵਾ ਇਹਦੇ ਵਿੱਚ ਸਾਰਾ ਸਮਾਜ ਸਮੂਹ ਦਲਿਤ ਵਰਗ ਜਰਨਲ ਵਰਗ ਐਸਸੀਐਸਟੀ ਓਬੀਸੀ ਸਾਰਾ ਸਮੂਹ ਜੱਥੇਬੰਦੀਆਂ ਸਿੱਖ ਜੱਥੇਬੰਦੀਆਂ ਇੱਕਠੇ ਹੋ ਕੇ ਜਿਹੜਾ ਪ੍ਰਗਟ ਦਿਵਸ ਮਨਾਵਾਂਗੇ ਬੜੀ ਧੂਮ ਧਾਮ ਦੇ ਨਾਲ ਨਹੀਂ ਇਹ ਗੱਲ ਜੀ ਇਹ ਕੈਲੰਡਰ ਚੱਲਦਾ ਹੈ ਤਾਂ ਦੱਸਾਂਗੇ ਜੀ ਮਨਾ ਕੇ ਦਿਖਾਵਾਂਗੇ ਜੀ ਸਾਡੇ ਦੇ ਸਾਡੇ ਵਿਰੁੱਧ ਕੋਈ ਨਹੀਂ ਚੱਲਦਾ ਜੀ ਸਾਡੇ ਨਾਲ ਦੇਖੋ ਸਾਡਾ ਤਾਂ ਉਹਨਾਂ ਨੂੰ ਖੁੱਲਾ ਅੱਜ ਵੀ ਉਹਨਾਂ ਨੂੰ ਖੁੱਲਾ ਸੱਦਾ ਵਾ ਵੀ ਉਹ ਵੀ ਆਣ ਇਹ ਕਿਸੇ ਦਾ ਇੱਕ ਦਾ ਪ੍ਰੋਗਰਾਮ ਨਹੀਂ ਹੈਗਾ ਅਸੀਂ ਪਰਮ ਪਿਤਾ ਪਰਮਾਤਮਾ ਦਾ ਅਸ਼ੀਰਵਾਦ ਪ੍ਰਾਪਤ ਕਰਨਾ ਇਸ ਕਰਕੇ ਕਿਉਂ ਨਾ ਇਕੱਠੇ ਹੋ ਕੇ ਕੀਤਾ ਜਾਵੇ ਸਾਡੀ ਤਾਂ ਬੇਨਤੀ ਹੈ ਅਸੀਂ ਉਹਨਾਂ ਭਰਾਵਾਂ ਨੂੰ ਵੀ ਅਪੀਲ ਕਰਦੇ ਉਹ ਵੀ ਪਹੁੰਚਣ ਉਹਨਾਂ ਦਾ ਵੀ ਮਾਨ ਸਨਮਾਨ ਉਹਨਾਂ ਨੂੰ ਪੂਰਾ ਦਿੱਤਾ ਜਾਵੇਗਾ। ਇੱਕ ਪਿੰਡਾਂ ਸੀ ਉਹ ਕਹਿੰਦਾ ਕਿ 4 ਵਜੇ ਦਾ ਤੰਦੇ ਰੇ ਨਾ ਚੰਨ ਮਰ 40 ਹੋ ਗਣਾ। ਸਰ ਦੇਖੋ 4 ਦਾ 4 ਹੀ ਹੁੰਦਾ ਪਿੰਡਾਂ ਨਹੀਂ ਨਹੀਂ ਸਰ ਨਹੀਂ ਇਦਾਂ ਨਹੀਂ ਹੁੰਦਾ। ਸਾਸੀ ਜਿਹੜਾ ਸਾਡਾ ਡੋਲਾ ਹੁੰਦਾ ਪਰਮਪੀਤਾ ਪਰਮਾਤਮਾ ਦਾ ਜਿੱਥੇ ਪਰਮਾਤਮਾ ਦੀ ਪ੍ਰਤਿਮਾ ਸਹੀ ਆਈ ਜਾਂਦੀ ਆ ਉਹ 4 ਵਜੇ ਉੱਥੇ ਪਹੁੰਚ ਜਾਂਦਾ। ਕੁਝ ਪਿੰਡਾਂ ਤੋਂ ਜਿਹੜੇ ਲੋਕ ਆਂਦੇ ਆ ਉਹਦੇ ਕਰਕੇ ਥੋੜਾ ਲੇਟ ਹੁੰਦਾ ਪਰ ਸਾਡੀ ਕੋਸ਼ਿਸ਼ ਇਸ ਵਾਰ ਉਹਨਾਂ ਨੇ ਅੱਗੇ ਬੇਨਤੀ ਕੀਤੀ ਵੀ ਉਹ 4 ਵਜੇ ਤੱਕ ਜਿਹੜਾ ਉੱਥੇ ਪਹੁੰਚ ਜਾਣ ਤਾਂ ਕਿ ਅਸੀਂ ਜੜੀ ਸ਼ੋਭਾ ਯਾਤਰਾ ਦਾ ਆਰੰਭ ਕਰ ਸਕ ਤਾਜ਼ਾਤਰੀਨ ਖਬਰਾਂ ਨੂੰ ਦੇਖਣ ਦੇ ਲਈ ਤੁਸੀਂ ਜੁੜੇ ਰਹੋ ਜਨ ਪੰਜਾਬੀ ਨਿਊਜ਼ ਦੇ ਨਾਲ ਪਲੀਜ਼ ਲਾਈਕ ਸਬਸਕ੍ਰਾਈਬ ਐਂਡ ਸ਼ੇਅਰ ਆਵਾਜ਼ ਤੁਹਾਡੀ ਪਹੁੰਚ ਸਾਡੀ ਜਨ ਪੰਜਾਬੀ ਨਿਊਜ਼